ਭੈਣ ਜੀ ਚੱਲ ਗਈ ਫੁਲਕਾਰੀ ਵਾਲੇ।
ਆ ਫੁਲਕਾਰੀ ਵਾਲੀ ਮੰਮੀ ਜਾ ਰਹੇ ਨੇ।
ਹੁਣ ਕੀ ਕਰਾਂ, ਕਹਿੰਦੇ ਕੰਮ ਮੰਮੀ ਦੇ ਬੜੇ ਜ਼ਰੂਰੀ ਨੇ। ਜ਼ਰੂਰੀ ਕੰਮਾਂ ਨੇ ਤਾਂ ਮਾਰਤੇ ਮੈਨੂੰ। ਚੰਗਾ ਬੇਟਾ।
ਬਾਏ ਇਬਾਦਤ, ਦਾਦੀ ਜੀ ਜਾ ਰਹੇ ਨੇ। ਚਲੋ।
ਚਲੋ ਠੀਕ ਹੈ ਫਿਰ।
ਕੱਲ ਸ਼ਾਮ ਨੂੰ ਆਉਂਗੇ ਫਿਰ ਤੁਸੀਂ?
ਕੱਲ ਸ਼ਾਮ ਨੂੰ ਤੇ ਪਰਸੋਂ ਆ ਜਾਵਾਂਗੀ।
ਹੈਂ? ਨਹੀਂ, ਕੱਲ
ਪਰਸੋਂ ਆ ਜਾਵਾਂਗੀ।
ਨਾ ਨਾ, ਕੱਲ੍ਹ ਸ਼ਾਮੀ ਆਣਗੇ।
ਪਰਸੋਂ ਤੇ ਹਾਂਜੀ, ਫਿਰ ਮੈਂ ਵੀ ਜਾਣਾ ਨਾ।
ਹਾਂ,
ਕਦੋਂ ਜਾਣਾ ਤੁਸੀਂ?
ਪਰਸੋਂ।
ਆਹ!
ਹਾਂ ਹਾਂਜੀ, ਸੋਲਾਂ ਹੀ ਪਰਸੋਂ ਨਾ, ਹਾਂ ਪਰਸੋਂ ਸ਼ਾਮ
ਪਰਸੋਂ ਸੋਲਾਂ ਤਰੀਕ ਨੂੰ। ਹਾਂ,
ਫਿਰ ਕੱਲ੍ਹ ਸ਼ਾਮੀ ਆ ਜਾਣਗੇ।
ਨੂੰ ਆ ਜਾਈਂ।
ਚਲ ਫਿਰ ਕੱਲ ਸ਼ਾਮ ਨੂੰ ਆ ਜਾਵਾਂਗੀ ਮੈਂ ਫਿਰ।
ਹਾਂ, ਸ਼ਾਮ ਨੂੰ ਆ ਜਾਇਓ, ਹਾਂਜੀ, ਹਨਾ।
ਠੀਕ ਹੈ, ਚੰਗਾ ਜੀ, ਚਲੋ।
ਠੀਕ, ਚੰਗਾ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ ਦਾ HAPPIEST COUPLE। ਤੇ ਤੁਸੀਂ ਹੁਣੇ ਦੇਖਿਆ ਜੀ ਸਟਾਰਟਿੰਗ ਦੇ ਵਿੱਚ ਇਬਾਦਤ ਦੇ ਦਾਦੀ ਚਲੇ ਗਏ ਪਿੰਡ, ਉਹ ਆਣਗੇ ਕੱਲ। ਹੁਣ ਗਏ ਨੇ ਤੇ ਕੱਲ ਆਣਗੇ ਕਿਉਂਕਿ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀ ਜੋ ਸਿਰਫ ਮੰਮੀ ਹੀ ਕਰ ਸਕਦੇ ਸੀ ਤੇ ਉਹ ਕੋਈ ਹੋਰ ਨਹੀਂ ਕਰ ਸਕਦਾ ਸੀ, ਕੋਈ ਹੈ ਸੀ ਉਹਨਾਂ ਦਾ ਆਪਣਾ। ਤੇ ਕੱਲ ਆ ਜਾਣਾ ਉਹਨਾਂ ਨੇ। ਤੇ ਪਰਸੋਂ ਇਬਾਦਤ ਦੀ ਨਾਨੀ ਨੇ ਚ- ਪਰਸੋਂ ਜਾਣਾ ਨਾ, ਪਰਸੋਂ ਇਬਾਦਤ ਦੀ ਨਾਨੀ ਨੇ ਚਲੇ ਜਾਣਾ ਹੈ।
ਹਮ। ਹਮ।
ਰੌਣਕ ਚਲੋ ਦਾਦੀ ਤਾਂ ਮਿੰਟ 'ਚ ਲੈ ਜਾਂਦੇ ਨੇ ਆ ਜਾਂਦੇ, ਪਰ ਨਾਨੀ ਨੇ ਛੇਤੀ ਨਹੀਂ ਮੁੜਨਾ ਹੈਗਾ।
ਹਮ।
ਨਾਨੀ ਨੇ ਮੁੜਨਾ ਫਿਰ ਜਾਂ ਤਾਂ ਲੋਹੜੀ ਤੇ ਆਉਣਗੇ, ਹਨਾ, ਟਾਈਮ ਸਿਰ ਨਹੀਂ।
ਹਮ।
ਹੁਣ ਵਧੀਆ ਦਿਲ ਲੱਗਾ ਸੀ ਮੰਮੀ ਨਾਲ, ਰੌਣਕ ਜੀ ਬਣੀ ਹੋਈ ਸੀ। ਇਬਾਦਤ ਦੀ ਮੰਮੀ ਨੂੰ ਤਾਂ ਮਿਲੋ।
ਹਮ।
ਇਬਾਦਤ ਦੀ ਮੰਮੀ ਥੋੜੇ ਜਿਹੇ ਵਹਿਮੀ ਨੇ।
ਨਹੀਂ, ਮੈਂ ਨਹੀਂ ਵਹਿਮੀ।
ਇਹ ਇਬਾਦਤ, ਇਬਾਦਤ ਸੁੱਤਾ ਪਿਆ ਮੇਰਾ ਪੁੱਤ, ਸੋਹਣਾ ਜਿਹਾ ਪੁੱਤ, ਨਾਲ ਪਾਠ ਚੱਲ ਰਿਹਾ।
ਹਮ। ਹਮ, ਗੁੜੀ ਨਹੀਂ ਤੇ। ਹਮ।
ਹਾਂ, ਇਬਾਦਤ ਵੀ ਪਾਠ ਸੁਣਦੀ ਮੇਰੀ ਸੋਹਣੀ। ਅਸੀਂ ਨਾ ਐਕਚੁਅਲੀ ਤਾਜੇ ਤਾਜੇ ਪੇਰੈਂਟਸ ਬਣੇ ਆ ਨਾ ਦੋਨੋਂ ਜਣੇ, ਸੋ ਸਾਨੂੰ ਨਾ ਕਈ ਚੀਜ਼ਾਂ ਨਹੀਂ ਪਤਾ ਹਨਾ, ਉਹ ਸਾਡੀਆਂ ਮੰਮੀਆਂ ਨੂੰ ਪਤਾ ਨੇ।
ਹਮ। ਹਮ।
ਮੰਮੀਆਂ ਸਾਡੇ ਤੇ ਹੱਸਣ ਲੱਗ ਜਾਂਦੀਆਂ ਦੋਨੋਂ ਜਦੋਂ ਸਾਨੂੰ ਕੁਝ ਲੱਗਦਾ ਨਾ ਪੋਜੈਸਿਵ ਜ਼ਿਆਦਾ ਆ। ਓਬਵੀਅਸਲੀ ਮੈਂ ਥੋੜ੍ਹਾ ਜ਼ਿਆਦਾ ਪੋਜੈਸਿਵ ਆ ਇਬਾਦਤ ਨੂੰ ਲੈ ਕੇ, ਕਿਰਨ ਵੀ ਹੈਗੇ ਨੇ, ਦੋਨੋਂ ਬਰਾਬਰ ਹੀ ਆ। ਜਿਵੇਂ ਬੱਚਾ ਦੁੱਧ ਕੱਢ ਦਿੰਦਾ, ਇਹ ਕਿਉਂ ਕੱਢਿਆ ਇਹਨੇ ਦੁੱਧ, ਸਾਨੂੰ ਲੱਗੇਗਾ। ਮੰਮੀ ਕਹਿੰਦੇ ਬਹਿ ਜਾਓ ਟਿਪ ਚੁੱਪ ਕਰਕੇ, ਦੁੱਧ ਬੱਚੇ ਕੱਢਦੇ ਹੀ ਹੁੰਦੇ ਨੇ ਕਈ ਵਾਰ ਹੈ ਨਾ।
ਹਮ।
ਤੇ ਅੱਜ ਕੀ ਹੋਇਆ ਇਬਾਦਤ ਨੂੰ ਹਨਾ, ਆਏ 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 ਚੋਨ ਇਬਾਦਤ ਨੂੰ ਨਾ, ਤੇ ਜਿਵੇਂ ਹੀਟ ਚੱਲ ਰਹੀ ਹੁੰਦੀ ਰੂਮ ਦੇ ਵਿੱਚ ਹਨਾ, ਅਸੀਂ ਉਹ ਜਿਹੜਾ ਸਾਡੀ ਗਲਤੀ, ਮੇਰੀ ਗਲਤੀ, ਉਹ ਆਹ ਵਾਲਾ ਹੀਟਰ, ਜਦ ਕਿ ਉਹ ਹੀਟ ਚੱਲ ਰਹੀ ਹੈ ਵਧੀਆ, ਇਹ ਹੀਟਰ ਮੈਂ ਨੇੜੇ ਰੱਖਤਾ ਵੀ ਇਹਨੂੰ ਇਹਦੀ ਰਜਾਈ ਰਜੂਈ ਕੰਬਲੀ ਉਤਾਰ ਦਿੰਦੇ ਆ, ਬਸ ਕੱਪੜੇ ਪਾਏ ਹੋਣਗੇ, ਇਹ ਨੇੜੇ ਕਰ ਦੇਣਾ ਹੀਟ, ਇਹ ਹੱਥ ਪੈਰ ਮਾਰਦੀ ਰਹੂਗੀ, ਵਧੀਆ ਖੇਡਦੀ ਰਹੂਗੀ, ਹੈਂ ਵੀ ਗਰਮੈਸ਼ ਠੰਡ ਨਹੀਂ ਲੱਗੂਗੀ। ਤੇ ਉਹ ਮੈਨੂੰ ਲੱਗਦਾ ਇਹਨੂੰ ਹੀਟ ਨੇ ਥੋੜ੍ਹਾ ਜਿਵੇਂ ਮਨ ਨਹੀਂ ਇਹ ਵਾਲੀ ਹੀਟਰ ਦਾ, ਇਹਨੇ ਦੁੱਧ ਜ਼ਿਆਦਾ ਕੱਢਤਾ, ਥੋੜ੍ਹਾ ਜਿਹਾ ਜ਼ਿਆਦਾ ਦੁੱਧ ਕੱਢਤਾ, ਅਸੀਂ ਡਰ ਗਏ। ਤੇ ਮੰਮੀ ਹੋਰੀ ਕਹਿੰਦੇ ਚੁੱਪ ਕਰ ਜਾਓ, ਉਹ ਅਸੀਂ ਕੁੜੀ ਚੱਕ ਕੇ ਭੱਜ ਜਾਣਾ ਤੁਹਾਡੀ, ਜ਼ਿਆਦਾ ਦੋਨੋਂ ਜਣੇ ਤੁਸੀਂ ਚਾਂਭਲੇ ਫਿਰਦੇ ਹੋ ਇਸ ਹਿਸਾਬ ਨਾਲ, ਕਹਿੰਦੇ ਕੁੜੀ ਸੋਲ ਬਣਾ ਲਓਗੇ ਤੁਸੀਂ, ਇੰਨਾ ਨਹੀਂ ਸੋਚੀਦਾ ਹੁੰਦਾ। ਸੋ ਫਿਰ ਹਾਂ ਅਸੀਂ ਆਪਣੇ ਆਪ ਨੂੰ ਸਟਰੋਂਗ ਕੀਤਾ ਵੀ ਇੰਨਾ ਨਹੀਂ ਸੋਚੀਦਾ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਬੱਚੇ ਦੁੱਧ ਕੱਢਦੇ ਨੇ, ਇਟਸ ਵਾਕਈ ਨਾਰਮਲ ਹੁੰਦਾ ਓਬਵੀਅਸਲੀ। ਕਈ ਵਾਰ ਅਧਿਕਾਰ ਤਾਂ ਦਵਾਉਂਦੇ ਆ ਦੋਸਤੋ, ਪਤਾ ਵੀ ਛਾਤੀ ਨਾਲ ਲਾ ਕੇ ਤੇ ਰੱਬ ਕਰਨਾ ਹੁੰਦਾ, ਦਸ ਪੰਦਰਾਂ ਮਿੰਟ ਅਡਕਾਰ ਵੀ ਲੈਂਦਾ ਬੱਚਾ, ਕਈ ਵਾਰ ਨਹੀਂ ਵੀ ਲੈਂਦਾ, ਤਾਂ ਉਸ ਕਰਕੇ ਕਈ ਵਾਰ ਅਡਕਾਰ ਲੈਣ ਤੋਂ ਬਾਅਦ ਵੀ ਕੱਢ ਦਿੰਦਾ ਸਾਨੂੰ। ਜੋ ਅਸੀਂ ਮੰਮੀਆਂ ਨੇ ਕਿਹਾ ਵੀ ਕੋਈ ਇਹ ਗੱਲ ਨਹੀਂ, ਬੱਚੇ ਕਈ ਵਾਰ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਨਾ, ਉਹ ਭਰ ਗਿਆ, ਉਹਦੀ ਢਿੱਡ ਭਰ ਗਈ, ਉਹ ਪੀਂਦਾ ਰਹਿੰਦਾ ਦੁੱਧ, ਕਿਉਂਕਿ ਬੱਚੇ ਨੂੰ ਇੱਕੋ ਚੀਜ਼ ਵਧੀਆ ਲੱਗਦੀ ਹੈ। ਬੱਚੇ ਕੋਲ ਦੋ ਚੀਜ਼ਾਂ ਨੇ, ਦੁੱਧ ਪੀਣਾ, ਸੋਣਾ, ਹੈ ਨਾ। ਹਾਲੇ ਛੋਟੀ ਹੈ, ਉਹ ਜ਼ਿਆਦਾ ਕਈ ਵਾਰ ਪੀ ਲੈਂਦੇ ਨੇ, ਇਸ ਕਰਕੇ ਉਹ ਕੱਢ ਦਿੰਦੇ ਨੇ। It's normal.
ਹੂੰ, ਨੀਂਦ ਆਉਣ ਡਈ ਮੈਨੂੰ।
ਹੂੰ ਨੀਂਦ ਆਉਂਦੀ ਹੈ।
ਰਾਤ ਨੂੰ ਨੀਂਦ ਪੂਰੀ ਨਹੀਂ ਹੁੰਦੀ।
ਆਏ ਸਹੀ ਕਹਿੰਦੇ ਸੀ ਸਾਰੇ, ਨੀਂਦਾਂ ਉੱਡਣਗੀਆਂ।
ਹੂੰ।
ਹੂੰ ਹੋਰ ਫਿਰ?
ਇਬਾਦਤ ਉੱਠਦੀ ਆ ਨਾ ਰਾਤ ਨੂੰ ਫਿਰ।
ਹੂੰ ਮੈਂ ਤਾਂ ਕਹਿੰਦਾ ਹੁਣ ਠੀਕ, ਮੈਨੂੰ ਮਨ ਕਰਨਾ ਖੇਡਣ ਨੂੰ ਰਾਤ ਨੂੰ, ਫਿਰ ਨਾ ਕਈ ਵਾਰ ਨੀਂਦ ਜ਼ਿਆਦਾ ਚੜ ਰਹੀ ਹੁੰਦੀ, ਖੇਡਣ ਨੂੰ ਮਨ ਨਹੀਂ ਕਰ ਰਿਹਾ ਹੁੰਦਾ।
ਇਹ ਹੁੰਦਾ ਵੀ ਸੌ ਜਾਵੇ ਛੇਤੀ ਛੇਤੀ ਹੁਣ, ਵੀ ਕਦੋਂ ਸੋਵੇ ਤੇ ਕਦੋਂ ਅਸੀਂ ਸੋਈਏ।
ਸਹੀ ਗੱਲ ਏ। ਉੱਤੋਂ ਐਵੇਂ ਹੁੰਦਾ, ਮੈਂ ਦੱਸਦਾ, ਜਿਵੇਂ ਰਾਤ ਨੂੰ ਉੱਠਦੀ ਹੈ ਨਾ ਦੁੱਧ ਵਾਸਤੇ, ਹਨਾ, ਦੁੱਧ ਪੀਂਦੀ ਹੈ, ਤੇ ਕਈ ਵਾਰ ਇਹਨੇ ਡਾਈਪਰ ਵੀ ਗਿੱਲਾ ਕੀਤਾ ਹੁੰਦਾ, ਓਬਵੀਅਸਲੀ ਚੇਂਜ ਕਰਨਾ ਹੁੰਦਾ।
ਹੂੰ।
ਪਹਿਲਾਂ ਇਹਨੂੰ ਦੁੱਧ ਪਿਲਾ ਕੇ ਫਿਰ ਡਾਈਪਰ ਬਦਲਦੇ ਆਂ ਤਾਂ ਹਨਾ, ਫਿਰ ਇਹਨੂੰ ਰੱਬ ਕਰਨਾ ਹਨਾ ਮੋਢੇ ਤੇ ਲਾ ਕੇ, ਫਿਰ ਜਦੋਂ ਥੱਲੇ ਸਵਾਨੀ ਆ, ਉਹ ਕਰਨ ਲੱਗ ਜਾਂਦੀ ਹੈ ਨਾ। ਇਹਨੂੰ ਗੋਦੀ ਦੀ ਆਦਤ ਪੈ ਗਈ ਵੈਸੇ ਹਨਾ, ਤੇ ਗੋਦੀ ਦੀ ਆਦਤ ਓਬਵੀਅਸਲੀ ਬੱਚਿਆਂ ਤੋਂ ਪੈਂਦੀ ਹੈ, ਕਿਉਂਕਿ ਆਪਾਂ ਇੰਡੀਅਨ ਹੈ, ਇੰਡੀਅਨ ਪੇਰੈਂਟਸ ਹੁੰਦੇ ਨੇ ਜਿਹੜੇ ਖਾਸ ਕਰਕੇ ਪੰਜਾਬੀ ਆਪਣੇ ਹਨਾ, ਤੇ ਭਾਵੇਂ ਵਿਦੇਸ਼ਾਂ 'ਚ ਵੀ ਰਹਿੰਦੇ ਨੇ ਆਪਣੇ ਇੰਡੀਅਨ ਪੰਜਾਬੀ, ਉਹਨਾਂ ਨੂੰ ਆਦਤ ਹੁੰਦੀ ਬੱਚੇ ਨੂੰ ਆਪਣੀ ਗੋਦੀ 'ਚ ਰੱਖਣ ਦੀ। ਆਪਾਂ ਨੂੰ ਸਭ ਨੂੰ ਲਾਡ ਪਿਆਰ ਆਪਾਂ ਨੂੰ ਜ਼ਿਆਦਾ ਹੁੰਦਾ ਕਿ ਬੱਚੇ ਨੂੰ ਕਰੀਏ ਹਨਾ। ਉਸ ਚੱਕਰ 'ਚ ਇਹਨੂੰ ਕਿਰਨ ਦੀ ਪੈ ਗਈ ਆਦਤ ਗੋਦੀ 'ਚ ਹਨਾ, ਥੋੜ੍ਹਾ ਜਿਹਾ ਨੀਚੇ ਰੱਖ ਦੇਣਾ, ਊਂ ਕਰਨ ਲੱਗ ਜਾਣਾ। ਫਿਰ ਹੁਣ ਕਿਰਨ ਨੇ ਕਹਿਣਾ, ਕਿਰਨ ਦਾ ਮਤਲਬ ਥੋੜ੍ਹੀ ਲੇਟ ਨਾ, ਤਾਂ ਫਿਰ ਮੈਂ ਹੁਣ ਮੇਰੀ ਡਿਊਟੀ, ਫਿਰ ਮੈਂ ਇਬਾਦਤ ਨੂੰ ਚੱਕ ਲੈਣਾ ਗੋਦੀ 'ਚ, ਖੜਾਈ ਜਾਣਾ, ਖੜਾਈ ਜਾਣਾ, ਖਜਾਈ ਜਾਣਾ। ਮੈਂ ਕਿਹਾ ਹੁਣ ਸੋ ਗਈ। ਜਦੋਂ ਸੌਂਦੀ ਨਾ, ਐ ਫੜ ਕੇ ਨਾ ਆਰਾਮ ਨਾਲ ਆਰਾਮ ਨਾਲ ਐਵੇਂ ਨੀਚੇ ਰੱਖਦਾ ਵੀ ਇਹ ਹਿੱਲ ਨਾ ਜਾਵੇ। ਫਿਰ ਹਿੱਲ ਕੇ ਮੈਂ ਆਰਾਮ ਸਲੋ ਮੋਸ਼ਨ ਵਿੱਚ ਆਉਂਦਾ, ਰਜਾਈ ਲੈਣਾ, ਲੇਟਦਾ, ਸੌਨਾ, ਫਿਰ ਕਰੇਗੀ ਲੈ ਵੀ, ਫਿਰ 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 ਮੋਸ਼ਨ ਖਰਾਬ, ਫਿਰ ਖੜਾ ਕਰਦਾ ਇਹਨੂੰ, ਊਂ ਕਰੀ ਜਾਣਾ, ਫਿਰ ਇਹਨੂੰ ਸੋਣਾ। ਮਤਲਬ ਬੜੀ ਖੇਡਾਂ ਲੱਗਦੀਆਂ ਨੇ ਰਾਤ ਨੂੰ ਤਾਂ ਸੱਚੀ। ਹੁਣ ਅੱਜ ਕੱਲ੍ਹ ਕਿਉਂਕਿ ਜ਼ਿਆਦਾ ਜਾਗਣਾ ਪੈਂਦਾ ਕਈ ਵਾਰ, ਤੇ ਉਸ ਚੱਕਰ 'ਚ ਇਬਾਦਤ ਇਹ ਤਾਂ ਕਹਿੰਦੀ ਕਿ ਮੈਂ ਨਾ ਖੇਡੋ, ਤੇ ਹੁਣ ਸਾਡੇ ਤੋਂ ਦਿਨੇ ਖੇਡਿਆ ਜਾਂਦਾ, ਰਾਤ ਨੂੰ ਖੇਡਿਆ ਨਹੀਂ ਜਾਂਦਾ, ਰਾਤ ਨੂੰ ਨਾ ਖੇਡ ਨਹੀਂ ਸਕਦੇ, ਪਰ ਟਰਾਈ ਕਰ ਲੈਂਦੇ ਹਾਂ।
ਹੂੰ।
ਹੁਣ ਕਿਰਨ ਦੇਖੋ ਝੂਲੇ ਮਾਰ ਰਹੇ ਨੀਂਦਾਂ ਦੇ।
ਹੂੰ।
ਹਾਂ ਸੋ ਜਾਓ, ਸੋ ਜਾਓ, ਜਿੰਨਾ ਹੋ ਸਕੇ ਸੋ ਜਾਓ ਹੁਣੇ ਹੀ, ਪਰ ਰਾਤ ਨੂੰ ਜਾਗਣਾ ਹੀ ਹੈ।
ਹੂੰ। ਥੋੜਾ ਜਿਹਾ ਅੱਧਾ ਕੁ ਘੰਟਾ ਸੌ ਜਾਣਾ।
ਮੈਂ ਵੀ ਸੋ ਜਾ ਯਾਰ ਘੰਟਾ ਕੁ, ਹੈਂ ਚਲੋ ਮੈਂ ਵੀ ਸੋ ਜਾਂਦਾ।
ਹੂੰ।
ਸੋਹਣਾ ਮੇਰਾ ਸੁੱਤਾ ਵੇ ਕੈਰੀ ਕੋਟ ਵਿੱਚ, ਘੁੰਮੀ ਕਰਕੇ ਆਇਆ ਏ ਪਾਪਾ ਨਾਲ। ਕਿੱਥੇ ਗਿਆ ਸੀ ਸੋਹਣਿਆ? ਵੇ ਸੋਹਣਿਆ ਸੋ ਗਿਆ ਸੀ ਪਾਪਾ ਨਾਲ ਗੱਡੀ ਵਿੱਚ ਆਂ ਜਾਂਦਾ, ਸੋ ਗਿਆ ਸੀ। ਕਿੱਥੇ ਗਿਆ ਸੀ ਦੱਸ ਦੇ ਓਏ, ਦੱਸ ਦੇ ਸੋਹਣਿਆ। ਨਹੀਂ ਦੱਸਦਾ ਮੈਂ ਕਿਸੇ ਨੂੰ ਓਏ, ਨਹੀਂ ਦੱਸਦਾ, ਦੱਸ ਦੇ ਕਿੱਥੇ ਗਿਆ ਸੀ।
ਠੀਕ ਗਿਆ।
ਕਿੰਨਾ ਪਿਆਰਾ ਲੱਗਦਾ।
ਹਾਂ, ਮਿੱਠੂ ਨਾਲ ਮੰਮਾ ਵੀ ਗਏ ਸੀ
ਸਹੀ ਗੱਲ ਆ।
ਘੁੰਮੀ ਘੁੰਮੀ ਕਰਨ।
ਕਿੰਨੀ ਗੂੜ੍ਹੀ ਨੀਂਦ ਚ ਸੁੱਤੀ ਹੈ ਨਾ।
ਹਾਂ ਮੇਰੀ ਸੋਹਣੀ ਓਏ, ਮੇਰੀ ਜਾਨ, ਉੱਠ ਜਾ ਜਨਾ।
ਮੈਂ ਨਹਾ ਲਾਂ ਇਹਦੇ ਉੱਠਣ ਤੋਂ ਪਹਿਲਾਂ ਪਹਿਲਾਂ।
ਨਹਾ ਲਓ, ਨਹਾ ਲਓ ਤੁਸੀਂ, ਨਹਾ ਲਓ, ਇਸ ਤੋਂ ਪਹਿਲਾਂ ਹੀ ਉੱਠ ਜੇ, ਫਿਰ ਪਤਾ ਲੱਗੇ ਨੇ ਸੌਣ ਨਹੀਂ ਦੇਣਾ, ਨਹਾਉਣ ਨਹੀਂ ਦੇਣਾ।
ਹਾਂ, ਸਹੀ ਗੱਲ ਆ।
ਤੇ ਇਹ ਹੁਣ ਨਾ
ਹੁਣ ਬਹੁਤ ਧਿਆਨ ਰੱਖਣਾ ਪੈਂਦਾ ਆਪਾਂ ਨੂੰ ਇਹ ਚੀਜ਼ਾਂ ਦਾ।
ਕਿਰਨ ਕਿਰਨ ਨੂੰ ਪਛਾਣਨ ਲੱਗ ਗਈ ਇਹ, ਤੇ ਤੇ ਕਿਰਨ ਨੂੰ ਪਛਾਣ ਲੈਂਦੇ ਨਾ ਆਰਾਮ ਨਾਲ।
ਹਾਂ, ਬਹੁਤ ਪਛਾਣਦੇ ਮੈਨੂੰ ਇਹ।
ਇੱਧਰ ਇਹ ਧੌਣ ਧੌਣ ਘੁਮਾ ਕੇ ਦੇਖਦੀ ਕਿਰਨ ਨੂੰ। ਤਾਂ ਨਿੱਕੀ ਜਿਹੀ ਯਾਰ ਬੜਾ ਜ਼ੋਰ ਇਹਦੇ ਲੱਤਾਂ ਲੁੱਤਾਂ ਮਾਰਦੀ ਹੈ, ਜਦੋਂ ਲੱਤਾਂ ਫੜਦੀ ਨਹੀਂ, ਜਦੋਂ ਡਾਈਪਰ ਬਦਲਣਾ ਹੁੰਦਾ ਨਾ, ਲੱਤ ਫੜਾ ਲੱਤ ਮਾਰਦੀ ਬੜੀ ਜ਼ੋਰ ਦੀ।
ਹੂੰ
ਲਵ you ਮੇਰੀ ਸੋਹਣੀ।
ਹੂੰ।
ਮੰਮੀ ਚਲੇ ਗਏ,
ਦੂਜੀ ਮੰਮੀ ਦਾ ਜੀ ਨੀ ਲੱਗਣ ਡਿਆ।
ਦੂਜੀ ਮੰਮੀ ਤਾਂ ਜੀ ਨਹੀਂ ਲੱਗਣ ਡਿਆ। ਕੱਲ੍ਹ ਇਹਨਾਂ ਨੇ ਬੜੇ ਹਾਸੇ ਪਾਏ ਔਰ ਤੁਸੀਂ ਵੀ ਕਮੈਂਟ ਕੀਤਾ ਵੀ ਪੰਜੀਰੀ ਵਿੱਚ ਖਸਖਸ ਦੀ ਥਾਂ ਤੇ ਹੱਸ ਹੱਸ ਪਾ ਤੀ ਹੋਣੀ, ਭੰਗ ਦੇ ਬਹੁਤ ਦਸੀਆਂ, ਤਾਂ ਹੀ ਇਹਨਾਂ ਦਾ ਜੀ ਨਹੀਂ ਲੱਗਣ ਡਿਆ ਹੁਣ।
ਕਹਿੰਦੇ ਕਿਹਾ ਭੰਗ ਦੇ ਪਕੌੜੇ ਤਾਂ ਨਹੀਂ ਖਵਾਤੇ।
ਚਲੋ ਇਹ ਨਾ ਪਤਾ ਕੀ ਦੋਸਤੋ, ਕਈ ਵਾਰ ਐਵੇਂ ਹੁੰਦਾ ਨਾ, ਬਹੁਤ ਕਿਸੇ ਨੇ ਲਿਖਿਆ ਸੀ ਭਾਗਾਂ ਵਾਲਾ ਘਰ ਹੁੰਦਾ ਜਾਂ ਪਰਮਾਤਮਾ ਦਾ ਵਾਸ ਹੁੰਦਾ ਜਿੱਥੇ ਦੋਨੋਂ ਕੁੜਮਣੀਆਂ ਇਕੱਠੀਆਂ ਵਧੀਆ ਤਰੀਕੇ ਨਾਲ ਰਹਿ ਸਕਣ।
ਹਾਂ,
ਅਤੇ ਉਹ ਅਸੀਂ ਆਪਣੇ ਆਪ ਨੂੰ ਸੱਚੀ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਡੀਆਂ ਮੰਮੀਆਂ ਇੱਕ ਦੂਜੇ ਨਾਲ ਪਿਆਰ ਬਹੁਤ ਹੈਗਾ ਇਹਨਾਂ ਦਾ, ਅਤੇ ਪਰਮਾਤਮਾ ਵੀ ਬਣਿਆ ਰਹੇ ਔਰ ਦੋਨੋਂ ਮੰਮੀਆਂ ਬਹੁਤ ਘੈਂਟ ਅਤੇ ਸਾਊ ਜਿਹੀਆਂ ਨੇ, ਹੈ ਨਾ, ਔਰ ਪਿਆਰ ਇਹਨਾਂ ਦਾ ਇੱਦਾਂ ਹੀ ਬਣਿਆ ਰਹੇ ਅਤੇ ਦੋਨੋਂ ਇੱਕ ਦੂਜੇ ਨਾਲ ਵਧੀਆ ਹੱਸ ਮਿਸ ਕੇ ਰਹਿੰਦੀਆਂ।
ਸਹੀ ਗੱਲ ਆ। ਹੂੰ ਹੂੰ।
ਉੱਥੇ ਸੋਫੇ 'ਤੇ ਬੈਠ ਕੇ ਫਿਲਮਾਂ ਫੁਲਮਾਂ ਦੇਖਦੀਆਂ ਰਹਿੰਦੀਆਂ ਨੇ, ਨਾਟਕ ਨੂਟਕ ਲਾ ਲੈਣੇ।
ਨਾਟਕ ਲਾ ਲੈਣੇ ਮੰਮੀ ਨੇ।
ਚਲੋ ਵਧੀਆ ਵਧੀਆ ਵਧੀਆ।
ਹੂੰ।
ਹੁਣ ਕ ਪਰਸੋਂ ਮੰਮੀ ਨੇ ਇੱਕ ਨੇ ਚਲੇ ਜਾਣਾ, ਸਾਡਾ ਦਿਲ ਨਹੀਂ ਲੱਗਣਾ।
ਦਿਲ ਨੀ ਲੱਗਣਾ, ਮੰਮੀ ਦਾ ਵੀ ਨੀ ਲੱਗਣਾ ਜਾ ਕੇ।
ਹੂੰ
ਮੈਂ ਕਿਹਾ ਪਰਸੋਂ ਮੰਮੀ ਨੇ ਚੱਲ ਜਾਣਾ ਵਾ ਤੇ ਨਾਲੇ ਸਾਡਾ ਜੀ ਨੀ ਲੱਗਣਾ ਤੇ ਮੰਮੀ ਦਾ ਵੀ ਨੀ ਤੇ ਲੱਗਣਾ, ਤੁਹਾਨੂੰ ਮੈਂ ਦੱਸਾਂ।
ਹੋਰ ਹੋਰ ਨਹੀਂ, ਹੋਰ ਕੀ, ਮੇਰਾ ਵੀ ਨੀ ਲੱਗਣਾ ਨਾ ਬੱਚੇ ਦੇ ਬਗੈਰ, ਨਾ ਉਹ ਨਿੱਕੀ ਛੋਟੀ ਜਿਹੀ ਬੱਚੀ ਕਿੱਥੇ ਮੇਰੀ ਬੱਚੀ ਉਹ
ਤੇ ਫਿਰ ਨਾ ਜਾਓ,
ਓਏ,
ਸੁੱਤੀ।
ਤੇ ਫਿਰ ਨਾ ਜਾਓ, ਕਿਹਨੇ ਕਿਹਾ ਤੁਹਾਨੂੰ ਜਾਓ?
ਪਹਿਲੀ ਵਾਰੀ ਮੰਮੀ
ਉਹਦੇ ਸਿਮਰਤ ਢੀਕਣ ਡਿਆ ਵਿਚਾਰਾ, ਇਹਦਾ ਨਾਨਾ ਢੀਕਣ ਡਿਆ ਮੈਨੂੰ।
ਉਹਨੂੰ ਵੀ ਇੱਥੇ ਬੁਲਾ ਲਓ।
ibadat ਦਾ ਨਾਨਾ।
ਹੋਰ ਨਾਨਾ ਜੀ ਕੱਲੀ।
ਸਹੀ ਗੱਲ ਆ, ਪਹਿਲੀ ਵਾਰੀ ਹੋਇਆ ਇੰਨੇ ਦਿਨ ਮੰਮੀ ਰਹਿ ਕੇ ਗਏ ਸਾਡੇ ਕੋਲ।
ਹਾਂ, ਨਹੀਂ ਡੈਡੀ ਤੇਰੇ ਤੇ ਮੈਂ ਜਦੋਂ ਆਈ ਸੀ
ਉਹ ਵੀ ਇੰਨਾ ਨਹੀਂ ਸੀ, ਉਹ ਵੀ
ਨਹੀਂ, ਇੰਨੇ ਦਿਨ ਨਹੀਂ ਸੀ ਰਹੇ ਹੈਗੇ।
ਨਹੀਂ ਹਫਤਾ ਹਫਤਾ ਨਹੀਂ ਹਫਤਾ ਹਫਤਾ
ਪੰਜ ਕੁ ਦਿਨ, ਹਫ਼ਤਾ ਕੁ ਦੀ ਸੀ
ਕਿੱਥੇ
ਹਫਤਾ ਲਾ ਲਿਆ ਸੀ ਇੱਥੇ।
ਜਦੋਂ ਪਹਿਲਾਂ ਆਏ ਸੀ ਇੱਕ ਵਾਰੀ।
ਹਫ਼ਤਾ ਲੱਗ ਗਿਆ ਸੀ।
ਗਰਮੀ ਸੀ, ਇਹਦੇ ਗਰਮੀ ਸੀਗੀ।
ਹਾਂ, ਹਫ਼ਤਾ ਲਾ ਕੇ ਡੈਡੀ ਵੀ ਤੁਸੀਂ
ਮੈਂ ਤੇ ਡੈਡੀ ਆਏ ਨੀ। ਤੁਸੀਂ ਸਾਨੂੰ ਅੱਜ ਅਸੀਂ ਨਿਕਲਦੇ ਅੱਜ ਸਾਡੇ ਬੈਗ ਲਗਾ ਲੈਂਦੇ ਸੀ, ਅੱਜ ਤੂੰ ਕੱਲ ਨਿਕਲਦੇ ਕੱਲ ਲਗਾ ਲੈਂਦੇ, ਹਫਤਾ ਰੱਖ ਲਿਆ ਸੀ ਪੂਰਾ
ਅੱਛਾ, ਮੈਨੂੰ ਠੀਕ। ਹਾਂ, ਆਹੋ ਆਹੋ, ਹਾਂ, ਕੁਛ ਸੀ ਏਦਾਂ ਦਾ।
ਬੈਗ ਲਗੋ ਲਿਆ ਸੀ।
ਹਫਤਾ ਰੱਖ ਲਿਆ। ਹਾਂ
ਤੇ ਪਿਛਲੀ ਸਰਦੀਆਂ 'ਚ ਵੀ ਮੰਮੀ ਹੁਣੀ ਇਹਨਾਂ ਦਿਨਾਂ 'ਚ ਆਏ ਸੀ, ਉਦੋਂ ਅਸੀਂ ਹਜ਼ੂਰ ਸਾਹਿਬ ਗਏ ਹਾਂ।
ਹਾਂ, ਉਦੋਂ ਵੀ ਬਾਰਾਂ ਦਿਨ ਸਾਨੂੰ
ਹਾਂ,
ਹਜ਼ੂਰ ਸਾਹਿਬ ਗਏ ਹਾਂ।
ਲੱਗ ਗਏ ਸੀ।
ਬਾਰਾਂ ਜੂਨ ਨੂੰ ਗਏ ਸੀ ਨਾ?
ਨਹੀਂ,
ਨਹੀਂ,
ਨਹੀਂ ਨਹੀਂ,
ਜੂਨ
ਬਾਰਾਂ ਦਸੰਬਰ,
ਅਠਾ ਅਠਾਰਾਂ ਅਠਾਰਾਂ
ਅਠਾਰਾਂ ਦਸੰਬਰ ਨੂੰ ਗਏ ਸੀ।
ਅਠਾਰਾਂ ਦਸੰਬਰ ਨੂੰ ਗਏ ਸੀ, ਸਹੀ ਗੱਲ, ਹਜ਼ੂਰ ਸਾਹਿਬ।
ਹਾਂ ਅਠਾਰਾਂ ਅਠਾਰਾਂ ਨੂੰ ਗਏ ਸੀ ਆਪਾਂ, ਤਾਂ ਸਤਾਰਾਂ ਨੂੰ ਹੀ ਆ ਗਏ ਸੀ ਉੱਥੋਂ ਪਿੰਡੋਂ, ਤੇ ਇੱਥੋਂ ਅਠਾਰਾਂ ਨੂੰ ਗਏ ਸੀ।
ਤੁਸੀਂ ਸਾਡੇ ਕੋਲ ਇੱਥੇ ਆ ਗਏ ਸੀ ਸਮਾਂ। ਹਾਂ,
ਉਦੋਂ ਟ੍ਰੇਨ ਵਿੱਚ ਮੈਨੂੰ ਯਾਦ ਹੈ ਕਿਰਨ ਨੂੰ ਇਨਫੈਕਸ਼ਨ ਹੋ ਗਈ ਸੀ
ਆਹ
ਉਦੋਂ ਮੈਨੂੰ ਇਨਫੈਕਸ਼ਨ ਹੋਈ ਸੀ। ਸਹੀ ਗੱਲ ਆ, ਟ੍ਰੇਨ ਮੈਨੂੰ ਟ੍ਰੇਨ ਨਹੀਂ ਚੰਗੀ ਲੱਗਦੀ।
ਸਹੀ ਟ੍ਰੇਨ ਦੇ ਵਿੱਚ। ਲਓ ਜੀ, ਹੁਣ ਕੱਢਣੀ ਹੈ ਵੱਡੀ ਰਜਾਈ। ਇਹ ਰਜਾਈ ਹੁਣ ਸਾਨੂੰ ਲੱਗਦਾ ਵੀ ਉਤਾਰ ਦੇਣੀ ਚਾਹੀਦੀ ਹੈ, ਕਿਉਂਕਿ ਆਪਾਂ ਉਹ ਵਾਲੇ ਹੀਟਰ ਨੂੰ ਹੁਣ ਸੱਟਣ ਲੱਗੇ ਹਾਂ ਕਿਸੇ ਕੋਨੇ 'ਚ, ਕਿਉਂਕਿ ਆਪਾਂ ਸਿਰਫ ਆਹੀ ਹੀਟਰ ਯੂਜ਼ ਕਰਾਂਗੇ। ਇਹਨੂੰ ਇੰਨਾ ਜ਼ਿਆਦਾ ਸੋਹਲ ਨਹੀਂ ਬਣਾਉਣਾ ਮੇਰੀ ਕੁੜੀ ਨੂੰ। ਕਿਰਨ ਨੇ ਜ਼ਿਆਦਾ ਸੋਹਲ ਬਣਾਉਣਾ ਸ਼ੁਰੂ ਕਰਤਾ ਮੇਰੀ ਕੁੜੀ ਨੂੰ, ਤੇ ਮੈਂ ਨਹੀਂ ਚਾਹੁੰਦਾ ਇਹ ਸੋਹਲ ਬਣੇ, ਕਿਉਂਕਿ ਇਹਨੂੰ ਹਲੇ ਥੋੜ੍ਹੀ ਜਿਹੀ ਵੱਡੀ ਤੁਰਨ ਲੱਗ ਜੇ, ਇਹਨੂੰ ਭਜਾਣਾ ਭੁਜਾਉਣਾ ਬਹੁਤ ਮੈਂ।
ਡਈ ਆ ਚੁੰਗ ਕਰਨ, ਮੈਂ ਨਹਾਵਾਂ ਪਹਿਲਾਂ ਪਹਿਲਾਂ ਜਾ ਕੇ।
ਨਹਾ ਲਓ, ਬਣਾ ਲਓ ਫਟਾਫਟ, ਇਸ ਤੋਂ ਪਹਿਲਾਂ ਉੱਠ ਜੇ। ਫਿਰ ਇਹਨੂੰ ਨਹਾ ਕੇ ਤੁਸੀਂ ਡਾਈਪਰ ਬਦਲ ਲਿਓ ਉਹਦਾ, ਤੇ ਫਿਰ ਮੈਂ ਇਹਨੂੰ ਉਹ ਕਰ ਦਾਂਗਾ, ਮੈਂ ਫਿਰ ਮੈਂ ਨਹਾ ਲਾਂਗਾ।
ਥੱਕ ਗਈ ਆ ਮੈਂ ਤੇ।
ਥੱਕ
ਐਨੀ ਛੇਤੀ, ਐਨੀ ਛੇਤੀ।
ਦੇਖਿਓ, ਇੰਨੀ ਛੇਤੀ ਥੱਕ ਗਏ।
ਉਹ ਅਜੇ ਤੇ
ਨਹੀਂ, ਹੁਣ ਪਤਾ ਕੀ ਹੈ, ਪਹਿਲਾਂ ਸਟਾਰਟਿੰਗ 'ਚ ਤੇ ਨੀਂਦ ਲੱਲੇ ਨਹੀਂ ਹੁੰਦੀ, ਸੁੱਤੀ ਰਹਿੰਦੀ ਹੁੰਦੀ ਸੀ ਨਾ, ਗੂੜੀ ਨੀਂਦ ਤਾਂ।
ਹੂੰ।
ਹੁਣ ਇਹ ਨਾ ਸ਼ਰਾਰਤੀ ਹੁੰਦੀ ਜਾਂਦੀ ਦਿਨੋਂ ਦਿਨ। ਹੁਣ ਇਹ ਰਾਤ ਨੂੰ ਨਾ ਇਹ ਦੁੱਧ ਦੁੱਧ ਪੀ ਕੇ ਤੇ ਸ- ਇਹਨੂੰ ਸੌਣ ਦੀ ਕੋਸ਼ਿਸ਼ ਕਰਦੇ ਆ ਤੇ ਇੱਥੇ ਇਹਦੇ ਗੱਦੇ ਤੇ ਲੰਮੇ ਪਾ ਦਿੰਦੇ ਆ।
ਅਜੇ ਤੇ ਪੰਦਰਾਂ ਦਿਨ।
ਚੂੰ ਚੂੰ ਹਰ ਪੰਜ ਮਿੰਟ ਬਾਅਦ ਇਹਨੇ ਚੂੰ ਚੂੰ ਅੰਗੜਾਈਆਂ ਲੈਣੀਆਂ ਹੀ ਹੁੰਦੀਆਂ, ਕਰਨੀਆਂ ਹੁੰਦੀਆਂ।
ਨਹੀਂ, ਜਦੋਂ ਤਾਂ ਇਹ ਗੋਦੀ 'ਚ ਸੁੱਤੀ ਰਹਿੰਦੀ ਨਾ, ਫਿਰ ਸ਼ਾਂਤ ਹੁੰਦੀ ਏ। ਜਿੱਦਾਂ ਹੀ ਇਹਨੂੰ ਇਬਾਦਤ ਨੂੰ ਬੈੱਡ ਦੇ ਇਹਦੇ ਗੱਦੇ ਤੇ ਲੰਮੇ ਪਾਉਂਦੇ, ਉਸ ਟਾਈਮ
ਬੈੱਡ ਤੇ ਆਹੋ ਆਹੋ ਬਾਹਾਂ ਮਾਰਦੀ ਰਹਿੰਦੀ ਆ।
ਵੀ ਉੱਠ ਚੱਕੋ ਮੈਨੂੰ। ਫਿਰ ਇਹਨੂੰ ਗੋਦੀ ਦੀ ਇਹਨੂੰ ਗੋਦੀ ਦੀ ਆਦਤ ਪੈ ਗਈ ਏ।
ਤੇ ਹੁਣ ਤੇ ਹੁਣ ਨਾ ਜਿਵੇਂ ਮੰਨ ਲਓ ਹੁਣ ਸੱਤ ਵੱਜ ਗਏ ਸੀ, ਛੇ ਵਜੇ ਦੁੱਧ ਪੀ ਲਈ ਤੇ ਸੱਤ ਵਜੇ ਮੈਂ ਕਿਹਾ ਚਲ ਹੁਣ ਸੋਵਾ ਦਿੰਨੀ ਥੋੜਾ ਚਿਰ ਹਨਾ। ਵੀ ਹੁਣ ਮੰਮੀ ਉਧਰੋਂ ਉੱਠ ਉੱਠ ਕੇ ਚਾਹ ਪਾਣੀ ਪੀਣਾ, ਮੂੰਹ ਹੱਥ ਧੋਨੇ ਆ ਹਨਾ। ਤੇ ਇਹਨੂੰ ਗੱਦੇ ਇੱਥੇ ਲੰਮੇ ਪਾਇਆ। ਹੁਣ ਜਦੋਂ ਦੇ ਅਸੀਂ ਉੱਠੇ ਆ ਨਾ ਬੈੱਡ ਤੋਂ, ਮੈਂ ਤੇ ਛਿੱਪੀ ਦੋਨੋਂ ਜਾਣੇ, ਇਹ ਉਦੋਂ ਦੀ ਚੂੰ ਨਹੀਂ ਕਰਨ ਡਈ।
ਹੂੰ।
ਹੁਣ ਜਮਾਂ ਵੀ ਇਹਨੂੰ ਪਤਾ ਵੀ ਹੁਣ ਮੇਰੇ ਮੰਮੀ ਡੈਡੀ ਉੱਠ ਗਏ, ਹੁਣ ਮੈਂ ਆਰਾਮ ਦੀ ਨੀਂਦ, ਸਾਰਾ ਦਿਨ ਇਹਨੇ ਚੂੰ ਨਹੀਂ ਕਰਨਾ ਜਦੋਂ ਸੌਣਾ। ਤੇ ਜਦੋਂ ਰਾਤ ਨੂੰ ਸੌਣਾ ਉਦੋਂ ਇਹਨੇ ਚੂੰ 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 ਕਰਨਾ ਹੁੰਦਾ ਵਾ। ਕੱਲ ਰਾਤੀ ਤੇ ਇਹਨੇ ਸ਼ਗਨ ਵੀ ਕੀਤਾ ਸੁਸੂ ਪੋਟੀ ਦਾ ਆਪਣੇ ਡੈਡੀ ਦੇ ਉੱਤੇ।
ਸਹੀ ਕਰ ਰਿਹਾ, ਡਾਈਪਰ ਬਦਲ ਰਿਹਾ ਸੀ, ਡਾਈਪਰ ਬਦਲਦੇ ਬਦਲਦੇ ਨੇ ਮੇਰੀ ਟੀ-ਸ਼ਰਟ ਦੇ ਉੱਪਰ ਪੋਟੀ ਕਰਤੀ, ਸੁਸੂ ਕਰਤਾ ਰਾਤ ਨੂੰ।
ਹਾਂ, ਸਹੀ ਗੱਲ ਆ।
ਸ਼ਗਨ ਪਾਇਆ ਨਾ ਮੈਨੂੰ, ਹੈਲੋ ਪਾਪਾ ਜੀ, ਪਹਿਲਾ ਸ਼ਗਨ।
ਹੂੰ। ਸ਼ਰਾਰਤੀ ਹੋ ਗਈ ਬੀਬੀ, ਸ਼ਰਾਰਤੀ।
ਹੂੰ।
ਸ਼ਰਾਰਤੀ ਮੈਨੂੰ ਮੈਨੂੰ ਵਧੀਆ, ਮੈਨੂੰ ਸ਼ਰਾਰਤੀ ਵਧੀਆ ਲੱਗਦੀ ਹੈ।
ਹੂੰ।
ਮੈਨੂੰ ਨਹੀਂ ਚਾਹੀਦੀ ਸੀ ਸ਼ਰੀਫ ਜੀ, ਭੋਲੀ ਜੀ ਨਾ, ਸ਼ਰਾਰਤੀ ਹੋਵੇ ਅੱਛੀ ਗੱਲ ਹੈ ਕਿ ਨਹੀਂ ਮੰਮੀ?
ਅੱਛਾ। ਹੂੰ।
ਹਾਂ।
ਅਸੀਂ ਆਪਣੇ ਜ਼ਮਾਨੇ 'ਚ ਪੂਰੀਆਂ ਸ਼ਰਾਰਤਾਂ ਕੀਤੀਆਂ ਨੇ, ਜਿੱਦਾਂ ਕੀਤੀਆਂ ਨੇ। ਹੁਣ ਬੱਚਾ ਕਿਉਂ ਆਪਾਂ ਕਹੀਏ ਵੀ ਸ਼- ਸ਼ਾਂਤ ਹੋਵੇ?
ਨਹੀਂ, ਇਹ ਤੇ ਕਰਿਆ ਕਰੂਗੀ, ਕਰਿਆ ਕਰੂਗੀ ਬਥੇਰੀਆਂ।
ਤੇਜ਼ ਬੱਚਾ ਤੇਜ਼ ਹੋਣਾ ਚਾਹੀਦਾ ਹੈ। ਹਾਂ, ਜਿਹਦੇ ਕੋਲ ਸ਼ਰਾਰਤਾਂ ਕਰੇਗੀ ਤੇ ਉਨੀ ਪਿਆਰੀ ਵੀ ਲੱਗੇਗੀ, ਹੈਨਾ?
ਹਾਂ, ਨਹੀਂ ਨਹੀਂ, ਹਾਂ।
ਕਿਊਟ ਪਿਆਰੀ ਲੱਗਣਗੀਆਂ ਨੇ ਛੋਟੀ ਛੋਟੀ ਸ਼ਰਾਰਤਾਂ, ਹੈਨਾ?
ਸ਼ਰਾਰਤਾਂ ਇਹਦੇ ਤੇ ਪਿੱਛੇ ਪਿੱਛੇ ਰਿਹਾ ਕਰਾਂ ਦੋਨੇ ਨੇ।
ਆਹੋ।
ਆਹੋ, ਅਜੇ ਤਾਂ ਹੁਣ
ਇਹ ਰੋਟੀ ਵੀ ਨਹੀਂ ਖਾਂਦੇ ਕਰਨੀ, ਕਿੱਧਰ ਨੂੰ ਗਈ ਇਹਨੇ ਫੜੋ
ਨਹੀਂ ਨਹੀਂ,
ਅਜੇ ਤੇ
ਫੜੋ।
ਹੈ
ਅਜੇ ਤੇ ਬੈੱਡ ਤੱਕ ਸੀਮਤ ਆ। ਜਦੋਂ ਬੈੱਡ ਤੋਂ ਬਾਹਰ ਨਿਕਲੀ ਫਿਰ ਤਾਂ ਜਿਹੜਾ ਸਾਰਾ ਸਮਾਨ ਪਿਆ ਉਹ ਸਾਰਾ ਸਾਂਭਣਾ ਪੈਣਾ।
ਸਹੀ ਗੱਲ ਹੈ, ਸਹੀ ਗੱਲ ਹੈ, ਇਹ ਗੱਲ ਤਾਂ ਸਹੀ।
ਚੀਜ਼ਾਂ ਚੂਜ਼ਾਂ ਉੱਪਰ ਪਈਆਂ ਜਿਹੜੀਆਂ।
ਉਹ ਚੱਕ ਦਾਂਗੇ, ਕੋਈ ਚੱਕਰ ਨਹੀਂ।
ਹੂੰ।
ਸਾਰੇ ਜਿੰਨੇ ਵੀ ਸੁੱਚ ਸੁੱਚ ਜਿਹਨੇ ਬਟਨ ਬੁਟਨ ਜੇ, ਉਹ ਵੀ ਥੱਲੇ ਡਾਊਨ ਕੋ ਉਹ ਟੇਪਾਂ ਟੋਪਾਂ ਲਾਣੀਆਂ ਪੈਣੀਆਂ ਉਹਨਾਂ ਦੇ।
ਤੇ ਜਿਹੜੀਆਂ ਅਸੀਂ ਡੈਕੋਰ ਦੀਆਂ ਚੀਜ਼ਾਂ ਰੱਖੀਆਂ ਹੋਈਆਂ ਟੇਬਲ ਟੂਬਲ ਤੇ, ਉਹ ਬਾਹਰ ਉੱਥੇ।
ਡੈਕੋਰ ਕੀ ਹੁੰਦਾ ਯਾਰ, ਮੈਂ ਤਾਂ ਹੁਣ ਭੁੱਲ ਹੀ ਗਿਆ ਡੈਕੋਰ ਹੁੰਦੀ ਕੀ ਚੀਜ਼ ਏ।
ਸਹੀ ਗੱਲ ਆ। ਇਹਦੇ ਆਉਣ ਤੋਂ ਪਹਿਲਾਂ ਕਿੰਨਾ ਸੋਚਦੇ ਸੀ, ਆਹ ਚੀਜ਼ ਆਹ ਇੱਥੇ ਲੈਣੇ ਸਜਾਉਣ ਵਾਸਤੇ।
ਹੁਣ ਐਵੇਂ ਦਿਲ ਕਰਦਾ ਸਾਰਾ ਕੁਝ ਚੱਕ ਦਈਏ, ਕੁਝ ਵੀ ਨਾ ਰੱਖੀਏ।
ਹੂੰ, ਅਜੇ ਨਹੀਂ, ਜਦੋਂ ਬੈੱਡ ਤੋਂ ਥੱਲੇ ਜਾਓਗੇ ਅਜੇ।
ਨਹੀਂ, ਅਜੇ ਤੇ ਜਦੋਂ ਅਜੇ ਤੇ ਉਹਨੇ ਵਿਚਾਰੇ ਨੇ,
ਹੂੰ।
ਅਜੇ ਤਾਂ ਬੈੱਡ ਤੇ ਹੀ ਆ।
ਨਹੀਂ, ਅਜੇ ਤੇ ਉਹਨੇ ਬਹਿਣਾ ਸਿੱਖਣਾ। ਪਹਿਲੇ ਬਹਿਣਾ ਸਿੱਖਣਾ, ਫਿਰ ਥੋੜਾ ਥੋੜਾ ਰਿੜਨ ਨਹੀਂ ਰਿੜਨਾ, ਫਿਰ ਜਦੋਂ ਰਿੜੇ ਕਰੇਗੀ ਫਿਰ ਰਿੜ ਕੇ ਵੀ ਜਾ ਸਕਦੀ ਇੱਧਰ ਉੱਧਰ।
ਆਹੋ, ਧੌਣ ਹਿਲਾਉਣੀ ਸੀ। ਹੂੰ।
ਹਾਂ, ਰਿੜ ਕੇ ਜਾ ਫਿਰ ਰਿੜ ਕੇ ਖੜੇ ਹੋ ਜਾਂਦੇ ਨੇ ਨਾ।
ਹੂੰ।
ਕੁਛ ਵੀ ਸੁੱਟ ਦੂਗੀ, ਜਾਂ ਤੁਸੀਂ ਰਸੋਈ ਚ ਗਿਰਨ ਵਾ ਜਾਂ ਸਿੱਪੀ ਉਧਰ ਹਾਏ ਉਹ ਡਿੱਗ ਪਈ ਲੱਗਦਾ ਜਾਪਦੀ, ਇਹ ਕੀ ਸੁੱਟ ਦਿੱਤਾ, ਭੱਜਿਆ ਆਇਆ ਕਰਨਾ ਤੁਸੀਂ।
ਹੂੰ।
ਹੂੰ।
ਇਸ ਤਰ੍ਹਾਂ ਹੁੰਦਾ ਹੈ।
ਨਾ।
ਸਹੀ ਗੱਲ ਆ।
ਹੂੰ।
ਕਿਵੇਂ ਸੁੱਤੀ ਹੁਣ, ਮਾਸਾ ਨਹੀਂ ਚੂੰ ਕੀਤਾ ਇਹਨੇ, ਵੇਖ ਲਓ।
ਮੇਰੀ ਸੋਹਣੀ, ਤੈਨੂੰ ਚੂੰ ਚੂੰ ਦੱਸਦੀ ਮੰਮਾ।
ਗੂੜੀ ਨੀਂਦ ਸੁੱਤੀ ਆ।
ਮੰਮਾ ਦੇਖੋ ਕਿੱਦਾਂ ਬੋਲਦੇ ਨੇ, ਚੂੰ ਚੂੰ ਕਰਦੇ ਹੋ ਤੁਸੀਂ ਕੋਈ? ਤੁਸੀਂ ਤਾਂ ਜਾਣ ਬੁੱਝ ਕੇ ਥੋੜੀ ਕਰਦੇ ਹੋ। ਤੁਹਾਡੀ ਨੀਂਦ ਨਹੀਂ ਆਉਂਦੀ ਤਾਂ ਕਰਦੇ ਹੋ ਕਿ ਮੰਮਾ ਐਦਾਂ ਨਾ ਕਰਿਆ ਕਰੋ।
ਹੂੰ ਹੂੰ
ਮੇਰੇ ਪਾਪਾ ਦੇ ਸਾਹਮਣੇ ਮੈਨੂੰ ਐਦਾਂ ਨਾ ਕਹੋ, ਮੇਰੇ ਪਾਪਾ ਨੇ ਬਹੁਤ ਲੜ ਲੜ ਪੈਣਾ।
ਆਹੋ, ਹੂੰ
ਹਾਂ, ਮੈਂ ਪਾਪਾ ਦੀ ਪਿਆਰੀ ਬੇਟੀ ਹਾਂ।
ਪਾਪਾ ਦੀ ਲਾਡਲੀ ਏ।
ਆਹੋ।
ਤੇ ਠੀਕ ਹੈ, ਪਾਪਾ ਦੀ
ਪਾਪਾ ਦੀ ਲਾਡਲੀ ਇਹ, ਪਾਪਾ ਦੀ ਲਾਡਲੀ ਕਿ ਮੰਮਾ ਦੀ ਲਾਡਲੀ?
ਹੂੰ ਹੂੰ
ਦੋਨਾਂ ਦੀ ਲਾਡਲੀ, ਇਹ ਦੋਨਾਂ ਦੀ ਲਾਡਲੀ ਹੈ, ਪਾਪਾ ਦੀ ਵੀ, ਮੰਮਾ ਦੀ ਵੀ।
ਹੂੰ। ਮੰਮਾ ਕੋਲ ਬਸ ਦੁੱਧ ਟਾਈਮ ਆਉਂਦੀ ਹੈ, ਬਾਕੀ ਕੱਪੜੇ, ਨੈਪੀ ਸਾਰਾ ਕੁਝ ਚੇਂਜ ਕਰਨ ਵਾਸਤੇ ਛਿੱਪੀ ਕੋਲ ਹੀ ਹੁੰਦੀ ਆ।
ਹੂੰ।
ਉਹ ਸਭ ਛਿੱਪੀ ਨੇ ਕਰਨਾ ਹੁੰਦਾ।
ਫਿਰ ਇਹਦਾ ਮਤਲਬ ਸਿੱਪੀ ਨਾਲ ਜ਼ਿਆਦਾ ਇਹਦਾ ਹੋਣਾ।
ਆਹੋ।
ਨਾ ਚਲੋ, ਜਿਹਦੇ ਨਾਲ ਵੀ ਹੋਵੇ।
ਛਿੱਪੀ ਨੂੰ ਜ਼ਿਆਦਾ ਐਕਸਪੀਰੀਅੰਸ ਹੋ ਗਿਆ ਕੱਪੜੇ ਬਦਲਣ ਦਾ ਤੇ ਨਿੱਕੇ ਜਿਹੇ ਬੱਚੇ ਦਾ ਨਾ।
ਨਾ ਠੀਕ ਹੈ, ਧੀ ਹੈ ਮੇਰੀ, ਕੱਪੜੇ ਤੇ ਮੈਂ ਹੀ ਬਦਲਾਂਗਾ।
ਹੂੰ ਹੂੰ।
ਹੁਣ ਇਹਦੀ ਦਾਦੀ ਚਲੇ ਗਏ ਨੇ, ਅੱਜ ਦਾਦੀ ਆ ਜਾਣਗੇ।
ਕੱਲ ਨਾਨੀ ਚੱਲ ਜਾਣਗੇ।
ਅ ਨਾਨੀ ਨੂੰ ਮਿਸ ਕਰਾਂਗੀ ਮੈਂ। ਨਾਨੀ, ਨਾਨੀ, ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ, ਬਾਕੀ ਜੋ ਬੱਚਾ ਥਾ ਕਾਲੇ ਚੋਰ ਲੈ ਗਏ।
ਆਹੋ। ਆਹੋ।
ਮਾਨਤ ਵਾਰੀ ਕਰਦੇ ਹੁੰਦੇ ਸੀ ਉਹਦੀ ਮੰਮੀ ਹੋਣੀ ਬੜਾ।
ਹੂੰ।
ਹੋਰ ਉਹਦੀ ਨਾਨੀ ਵੀ ਕਰਦੀ ਹੁੰਦੀ ਸੀ ਮਾਨਤ ਨੂੰ, ਇਹੀ ਬੋਲਦੀ ਹੁੰਦੀ ਸੀ।
ਹੂੰ
ਹਾਂ, ਜੈਸਾ ਆਹੋ, ਸਾਰੇ ਜਣੇ ਇਹੀ ਬੋਲਦੇ ਹੁੰਦੇ ਸੀ ਮਾਨਤ ਨੂੰ,
ਸਾਡੇ ਘਰੇ ਅਰਜਨ ਦੀ ਮੈਂ ਇਹ YouTube ਤੇ ਲਾ ਕੇ ਦਿੰਦੇ ਹੁੰਦੇ ਆ।
ਹੂੰ ਸਹੀ ਗੱਲ ਹੈ।
ਬੜਾ ਕਰਦੇ ਸੀ।
ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਕੱਲ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਕਿਉਂਕਿ ਹੁਣ ਟਾਈਮ ਹੋਣ ਵਾਲਾ ਜੀ ਐਡੀਟਿੰਗ ਦਾ ਤੇ ਬੇਬੀ ਨੂੰ ਧੁੱਪ ਦੇ ਵਿੱਚ ਲੈ ਕੇ ਜਾਣ ਦਾ, ਸਵੇਰ ਦਾ ਟਾਈਮ ਹੈ।
ਹੂੰ, ਸਹੀ ਗੱਲ ਆ। ਪੂਰੀ ਆਪਣੀ ਡਿਊਟੀ ਆ ਹੁਣ ਸਾਡੀ, routine to routine, time to time.
ਹੂੰ।
ਹੁਣ ਤਾਂ ਦਿਨ ਦਾ ਪਤਾ ਨਹੀਂ ਲੱਗਦਾ ਕਿੱਧਰ ਜਾਂਦਾ ਦਿਨ।
ਸਹੀ ਗੱਲ ਹੈ, ਸਹੀ ਗੱਲ ਹੈ।
ਚਲੋ ਠੀਕ ਆ, ਕੋਈ ਨਹੀਂ, ਮਿਲਦੇ ਆ ਕੱਲ ਇੱਕ ਨਵੇਂ VLOGS ਚ, ਤੱਕ bye bye.
Bye bye.